ਮਾਝ ਮਹੱਲਾ ਪੰਜਵਾ। ਸਫਲ ਸੋ ਬਾਣੀ ਜਿਤ ਨਾਮ ਵਖਾਣੀ।
ਇਹ ਭਾਈ ਬਾਣੀ ਰਸਨਾ ਕਰਕੇ ਬੋਲੀ ਹੋਈ ਉਹ ਸਫਲੀ ਹੈ। ਲੋਕ ਬਾਣੀਆਂ ਬੋਲਦੇ ਆ, ਕੋਈ ਕਹਿੰਦਾ ਮੈਂ ਇੰਨੇ ਮਣ ਦਾ ਪੁਸਤਕ ਬਣਾਉਣਾ, ਕੋਈ ਕਹਿੰਦਾ ਮੈਂ ਇੰਨੀ ਕਵਿਤਾ ਬਣਾਉਣੀ ਹੈ, ਆਪਦੀਆਂ ਕਵਿਤਾ ਬਣਾ ਕੇ ਆਪਦੇ ਨਾਂ ਰੱਖੀ ਜਾਂਦੇ ਹੈ। ਜਿਵੇਂ ਜੇਠੂ ਵਾਲੀਆ ਆਪਦੀ ਨਵਾਂ ਹੀ ਪੁਸਤਕ ਬਣਾ ਰਿਹਾ ਹੈ। ਇਸ ਪ੍ਰਕਾਰ ਉਹ ਬਾਣੀਆਂ ਸਫਲੀਆਂ ਨਹੀਂ ਹਨ। ਸਫਲੀ ਉਹ ਸ੍ਰੇਸ਼ਟ ਬਾਣੀ ਹੈ
ਜਿਤ ਨਾਮ ਵਖਾਣੀ।
ਜਿਸ ਵਿੱਚ ਪਰਮੇਸ਼ਰ ਦੇ ਨਾਮ ਦਾ ਕਥਨ ਹੈ, ਉਹ ਸ੍ਰੇਸ਼ਟ ਅੰਮ੍ਰਿਤ ਰੂਪ ਬਾਣੀ ਹੈ, ਧੁਰ ਕੀ ਬਾਣੀ।
ਗੁਰ ਪ੍ਰਸਾਦ ਕਿਨੈ ਵਿਰਲੇ ਜਾਣੀ।
ਸਤਿਗੁਰਾਂ ਦੀ ਕਿਰਪਾ ਕਰਕੇ ਕਿਸੇ ਕਿਸੇ ਵਿਰਲੇ ਮਹਾਂਪੁਰਖ ਨੇ ਇਹ ਜਾਣਨਾ ਕੀਤੀ ਹੈ ਬਾਤ।
ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ।
ਧੰਨ ਉਹ ਸ੍ਰੇਸ਼ਟ ਵਕਤ ਹੈ ਜਿਸ ਵੇਲੇ ਮਹਾਰਾਜ ਦਾ ਹਰੀ ਦਾ ਨਾਮ ਗਾਇਆ ਜਾਂਦਾ Kirtan 'ਚ ਪਾ ਕੇ, ਤੇ ਜਿੱਥੇ ਮਹਾਰਾਜ ਦਾ ਨਾਮ ਸੁਣਿਆ ਜਾਂਦਾ ਹੈ, ਪ੍ਰੀਤ ਰੂਪੀ ਰਸਨਾ ਨਾਲ ਗਾਇਆ ਜਾਂਦਾ ਹੈ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਿਆ ਜਾਂਦਾ ਹੈ।
ਆਏ ਤੇ ਪਰਵਾਨਾ ਜੀਉ।
ਉਹ ਆਏ ਹੋਏ ਜਨਮ ਧਾਰ ਕੇ ਪ੍ਰਵਾਨ ਸਫਲੇ ਹਨ ਹੇ ਪਿਆਰੇ ਜੀ।
ਸੇ ਨੇਤਰ ਪਰਵਾਣ ਜਿਨੀ ਦਰਸ਼ਨ ਪੇਖਾ।
ਜਿਨ੍ਹਾਂ ਨੇ ਸਾਧ ਸੰਗਤ ਆ ਕੇ ਵਾਹਿਗੁਰੂ ਦੇ ਸਤਿਗੁਰਾਂ ਦੇ ਦਰਸ਼ਨ ਵੇਖੇ ਹੈ, ਉਹ ਅੱਖਾਂ ਵੀ ਪਵਿੱਤਰ ਹਨ, ਧੰਨ ਹਨ।
ਸੇ ਕਰ ਭਲੇ ਜਿਨੀ ਹਰ ਜਸ ਲੇਖਾ।
ਉਹ ਹੱਥ ਵੀ ਸਫਲੇ ਹਨ ਜਿਨ੍ਹਾਂ ਨਾਲ ਜਿਵੇਂ ਭਾਈ ਗੁਰਦਾਸ ਸਾਹਿਬ ਨੇ ਮਹਾਰਾਜ ਸਰੂਪ ਲਿਖਿਆ ਸੀ, ਭਾਈ ਮਨੀ ਸਿੰਘ ਸਾਹਿਬ ਤੋਂ ਕਲਗੀਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਮਦਮਾ ਸਾਹਿਬ ਬੈਠ ਕੇ ਲਿਖਾਇਆ ਸੀ। ਇਹ ਜਿਨ੍ਹਾਂ ਨੇ ਹਰੀ ਦੇ ਜਸ ਨੂੰ ਲਿਖਿਆ, ਉਹ ਹੱਥ ਵੀ ਸਫਲੇ ਹਨ।
ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ।
ਉਹ ਪੈਰ ਵੀ ਸਾਧ ਸੰਗਤ ਜੀ ਸੋਭਨੀਕ ਹਨ ਜੋ ਹਰੀ ਦੇ ਰਸਤੇ ਵਿੱਚ ਚੱਲਦੇ ਹਨ। ਬਾਬੇ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖ ਕੇ ਤਖਤਾਂ ਤੇ ਭੇਜੇ ਸਨ, ਉਹ ਪੈਰ ਵੀ ਸੋਭਨੀਕ ਹਨ ਜੋ ਹਰ ਮਾਂ ਜਿਹੜੇ ਹਰੀ ਦੇ ਰਸਤੇ ਸਤਸੰਗਤ ਵਿੱਚ ਚੱਲ ਕੇ ਜਾਂਦੇ ਹਨ।
ਜੋ ਹਰ ਮਾਰਗ ਚੱਲੇ। ਹਉ ਬਲ ਤਿਨ ਸੰਗ ਪਛਾਣਾ ਜੀਉ।
ਅਸੀਂ ਉਹਨਾਂ ਦੀ ਸੰਗਤ ਕਰਕੇ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਈਏ ਜਿਨ੍ਹਾਂ ਦੀ ਸੰਗਤ ਕਰਕੇ ਵਾਹਿਗੁਰੂ ਨੂੰ ਪਛਾਣੀਦਾ ਹੈ। ਅਸੀਂ ਉਹਨਾਂ ਦੀ ਸੰਗਤ ਦੇ ਬਲ ਕਰਕੇ ਵਾਹਿਗੁਰੂ ਨੂੰ ਪਛਾਣਨਾ ਕਰਦੇ ਹਾਂ। ਕੁਰਬਾਨ ਜਾਈਏ ਉਹਨਾਂ ਦੇ ਪਾਸੋਂ।
ਸਫਲ ਸੋ ਬਾਣੀ ਜਿਤ ਨਾਮ ਵਖਾਣੀ।
ਸਫਲੀ ਹੈ ਉਹ ਪ੍ਰੀਤ ਰੂਪੀ ਬਾਣੀ ਜਿਸ ਵਿੱਚ ਪਰਮੇਸ਼ਰ ਦੇ ਨਾਮ ਦਾ ਪ੍ਰੀਤ ਨਾਲ ਕਥਨ ਹੁੰਦਾ ਹੈ।
ਗੁਰ ਪ੍ਰਸਾਦ ਕਿਨੈ ਵਿਰਲੇ ਜਾਣੀ।
ਗੁਰਾਂ ਦੀ ਕਿਰਪਾ ਦੁਆਰਾ ਧੁਰ ਕੀ ਬਾਣੀ ਨੂੰ ਕਿਸੇ ਕਿਸੇ ਬਿਰਲੇ ਮਹਾਂਪੁਰਖ ਨੇ ਜਾਣਿਆ ਹੈ।
ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ।
ਧੰਨ ਉਹ ਵੇਲਾ ਹੈ ਜਿਸ ਵੇਲੇ ਮਹਾਰਾਜ ਦੇ ਨਾਮ ਨੂੰ ਗਾਉਂਦਾ ਹੈ ਮਨ ਤੇ ਸਰਧਾ ਤੇ ਭਰੋਸੇ ਦੇ ਨਾਲ ਕੰਨਾਂ ਨਾਲ ਸੁਣਦਾ ਹੈ।
ਆਏ ਤੇ ਪਰਵਾਨਾ ਜੀਉ।
ਉਹ ਜਨਮ ਧਾਰ ਕੇ ਆਏ ਸੰਸਾਰ ਵਿੱਚ ਸਫਲੇ ਹਨ।
ਸੇ ਨੇਤਰ ਪਰਵਾਣ ਜਿਨੀ ਦਰਸ਼ਨ ਪੇਖਾ।
ਉਹ ਮਨ ਬੁੱਧ ਰੂਪੀ ਨੇਤਰ ਵੀ ਪ੍ਰਵਾਨ ਹੋਣਗੇ, ਉਹ ਵਿਰਾਗ ਵਿਵੇਕ ਰੂਪੀ ਨੇਤਰ ਵੀ ਪ੍ਰਵਾਨ ਹੋਣਗੇ, ਉਹ ਸੁਰਤੀ ਸਿਮਰਤ ਰੂਪ ਨੇਤਰ ਵੀ ਪ੍ਰਵਾਨ ਹੋਣਗੇ, ਉਹ ਪਰੋਖ ਤੇ ਅਪਰੋਖ ਗਿਆਨ ਰੂਪ ਵੀ ਨੇਤਰ ਪ੍ਰਵਾਨ ਹੋਣਗੇ।
ਜਿਨੀ ਦਰਸ਼ਨ ਪੇਖਾ।
ਜਿਨ੍ਹਾਂ ਨਾਲ ਨਾਨਕ ਸੇ ਅੱਖੜੀਆਂ ਬਿਆਨ, ਜਿਨੀ ਦਸੰਦੋ ਮਾਤਰੀ ਦਰਸ਼ਨ ਮਾਰਿਆ ਵੇਖਣਾ ਕੀਤਾ ਹੈ।
ਸੇ ਕਰ ਭਲੇ ਜਿਨੀ ਹਰ ਜਸ ਲੇਖਾ।
ਉਹ ਸਾਧ ਸੰਗਤ ਜੀ ਹੱਥ ਵੀ ਪ੍ਰੇਮ ਵਾਲੇ ਭਲੇ ਹਨ, ਜਿਨ੍ਹਾਂ ਨਾਲ ਹਿਰਦੇ ਦੇ ਅੰਦਰ ਹਰੀ ਦੇ ਜਸ ਨੂੰ ਚਿੱਤ ਨੂੰ ਲਿਖਾਰੀ ਬਣਾ ਕੇ, ਪ੍ਰੇਮ ਦੀ ਕਲਮ ਬਣਾ ਕੇ, ਸਰਧਾ ਦੀ ਰੁਸ਼ਨਾਈ ਬਣਾ ਕੇ ਹਰੀ ਜਹ ਹਿਰਦੇ ਰੂਪੀ ਕਾਗਜ਼ ਤੇ ਲਿਖ ਲਿਆ ਹੈ।
ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ।
ਉਹ ਸਾਧ ਸੰਗਤ ਜੀ ਭੈ ਦੇ ਚਰਨ ਸੋਭਨੀਕ ਹੈ, ਜਿਹੜੇ ਭੈ ਦੇ ਨਾਲ ਹਰੀ ਦੇ ਮਾਰਗ ਭਾਵ ਭਗਤੀ ਚੱਲਦੇ ਹਨ।
ਹਉ ਬਲ ਤਿਨ ਸੰਗ ਪਛਾਣਾ ਜੀਉ।
ਅਸੀਂ ਭਾਈ ਉਹਨਾਂ ਤੋਂ ਬਲਿਹਾਰ ਜਾਈਏ, ਵਿਵੇਕ ਰੂਪੀ ਬਲ ਕਰਕੇ ਉਹਨਾਂ ਦੀ ਸੰਗਤ ਨਾਲ ਵਾਹਿਗੁਰੂ ਨੂੰ ਪਛਾਣਿਆ ਜਾਂਦਾ ਹੈ। ਪਿਆਰੇ ਜੀ,
ਸੁਣ ਸਾਜਨ ਮੇਰੇ ਮੀਤ ਪਿਆਰੇ।
ਹੇ ਸੱਜਣ ਸਾਡੇ ਮਨ ਦੇ, ਹੇ ਮੇਰੇ ਪਿਆਰੇ ਮਿੱਤਰ ਤਨ ਦੇ, ਬਾਣੀ ਦੇ, ਹੇ ਲੋਕ ਪਰਲੋਕ ਦੇ ਸੱਜਣ ਮਿੱਤਰ ਸੁਣੋ।
ਸਾਧ ਸੰਗ ਖਿਨ
ਸੱਜਣ ਉਹ ਹੁੰਦਾ ਜਿਹਨਾਂ ਪਿਆਰ ਕਰੀਏ ਅੱਗੋਂ ਪਿਆਰ ਕਰੇ। ਸੱਜਣ ਮਿੱਤਰ ਉਹ ਹੁੰਦਾ ਹੈ ਜਿਹਨਾਂ ਪਿਆਰ ਨਾ ਕਰੀਏ ਫੇਰ ਵੀ ਪਿਆਰ ਕਰੇ, ਤੇ ਪਿਆਰਾ ਉਹ ਹੁੰਦਾ ਜਿਹਨਾਂ ਪਿਆਰ ਕਰੀਏ ਫੇਰ ਵੀ ਉਹ ਪਿਆਰ ਕਰੇ, ਅਕਿਰਤ ਘਟ ਦੀ ਪ੍ਰੀਤ ਰੱਖੇ। ਇਸ ਪ੍ਰਕਾਰ ਇਹ ਸਾਡੇ ਸੁਣ ਸੱਜਣ ਮਨ ਕਰਕੇ, ਮਿੱਤਰ ਪਿਆਰੇ ਬਾਣੀ ਕਰਕੇ, ਹੇ ਪਿਆਰੇ ਸਰੀਰ ਕਰਕੇ,
ਸਾਧ ਸੰਗ ਖਿਨ ਮਾਹੇ ਉਧਾਰੇ।
ਸਤਸੰਗਤ ਦੇ ਵਿੱਚ ਮਿਲਣੇ ਕਰਕੇ ਜਿਹੜੇ ਜੀਵ ਮਿਲਦੇ ਹੈ ਉਹ ਛਿੰਨ ਦੇ ਵਿੱਚ ਹੀ ਮਹਾਰਾਜ ਉਧਾਰ ਤੇ ਮੁਕਤ ਕਰ ਦਿੱਤੇ ਹਨ।
ਕਿਲ ਵਿਖ ਕਾਤ ਹੋਆ ਮਨ ਨਿਰਮਲ।
ਜਿਨ੍ਹਾਂ ਦੇ ਸਤਸੰਗਤ ਨੂੰ ਪਾਪ ਕਰ ਦਿੱਤੇ ਉਹਨਾਂ ਦਾ ਮਨ ਸ਼ੁੱਧ ਹੋ ਗਿਆ ਹੈ।
ਮਿਟ ਗਏ ਆਵਣ ਜਾਣਾ ਜੀ।
ਉਹਨਾਂ ਜਿਹੜਾ ਜਨਮ ਧਾਰ ਕੇ ਆਉਣਾ ਸੀ ਇਹ ਵੀ ਮਿਟ ਗਿਆ, ਮਰ ਕੇ ਜਿਹੜਾ ਜਾਣਾ ਸੀ ਜੂਨਾਂ 'ਚ ਇਹ ਵੀ ਨਿਵਰਤ ਹੋ ਗਿਆ ਹੈ। ਮੇਰੇ ਪਿਆਰੇ ਜੀ,
ਦੋਏ ਕਰ ਜੋੜ ਇਕ ਬਿਨੋ ਕਰੀਜੈ।
ਦੋਵੇਂ ਹੱਥ ਜੋੜ ਕੇ ਸੱਜਾ ਤੇ ਖੱਬਾ ਤੇ ਅੰਦਰੋਂ ਮਨ ਤੇ ਬੁੱਧ ਦੋਵੇਂ ਹੱਥ ਜੋੜ ਕੇ ਇੱਕ ਬੇਨਤੀ ਕਰੀਏ,
ਕਰ ਕਿਰਪਾ ਡੁੱਬਦਾ ਪੱਥਰ ਲੀਜੈ।
ਹੇ ਮਹਾਰਾਜ ਮੇਰੇ ਤੇ ਕਿਰਪਾ ਦ੍ਰਿਸ਼ਟੀ ਕਰੋ। ਸਾਡਾ ਮਨ ਜਿਹੜਾ ਪਾਪਾਂ ਕਰਕੇ ਪੱਥਰਾਂ ਦੀ ਨਹੀਂ ਬੋਝਲ ਹੋਇਆ ਹੋਇਆ, ਸੰਸਾਰ ਸਮੁੰਦਰ ਰੂਪ ਵਿਸ਼ੇ ਜਲ 'ਚ ਡੁੱਬ ਰਿਹਾ ਹੈ, ਇਹਨੂੰ ਕਿਰਪਾ ਕਰਕੇ ਮੁਕਤ ਰੂਪੀ ਕਿਨਾਰੇ ਤੇ ਪਾਰ ਕਰੋ, ਪਕੜ ਗ੍ਰਹਿਣ ਕਰੋ, ਨਾਮ ਦੇ ਜਹਾਜ਼ ਤੇ ਚੜ੍ਹ ਕੇ ਪਾਰ ਕਰੋ।
ਨਾਨਕ ਕਉ ਪ੍ਰਭ ਭਏ ਕਿਰਪਾਲਾ।
ਇਉਂ ਜਦੋਂ ਬੇਨਤੀ ਕੀਤੀ ਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਸਾਡੇ ਤੇ ਕਿਰਪਾਲੂ ਹੋ ਗਏ।
ਪ੍ਰਭ ਨਾਨਕ ਮਨ ਭਾਣਾ ਜੀ।
ਉਹ ਪ੍ਰਭੂ ਜੋ ਗੁਰੂ ਨਾਨਕ ਸਾਹਿਬ ਰੂਪ ਹੈ ਸਾਡੇ ਮਨ 'ਚ ਭਾ ਗਿਆ, ਅਸੀਂ ਉਹਨਾਂ ਦੇ ਭਾਣੇ ਨੂੰ ਮੰਨਣਾ ਕੀਤਾ, ਰਜਾ ਵਿੱਚ ਚੱਲੇ। ਨਾਨਕ ਅਨਕ ਵਿੱਤੰ ਦਸਮ ਅਨੁਸਾਸਾ ਨਾਨਕ ਅਨਕ ਰਹਿਤ ਪਰਮਾਤਮ ਜੋਈ, ਨਾਨਕ ਨਾਮ ਕਹਾਵੇ ਸੋਈ। ਜਿਹੜਾ ਅਨੇਕਤਾ ਤੋਂ ਰਹਿਤ ਹੈ, ਅਨਕ ਨਾਮ ਹੈ ਢੋਲ ਦਾ, ਢੋਲ ਦਮੂਹਾ ਹੁੰਦਾ ਹੈ। ਫਰੀਦਾ ਦੁਨੀ ਬਜਾਈ ਵੱਜਦੀ ਚੁੰਮਕੀ ਵੱਜੇ ਨਾਲ, ਸੋਈ ਜੀਵ ਨਾ ਵਜੇ ਸੱਲੋ ਕਰਦਾ ਸਾਰ। ਦੁਨੀਆ ਢੋਲਕੀ ਦੀ ਆਈ ਵੱਜਦੀ ਹੈ, ਦਮੂਹੀ ਹੈ, ਕਿਤੇ ਨਿੰਦਿਆ ਕਰਦੇ, ਕਿਤੇ ਉਸਤਤ ਕਰਦੇ ਹੈ, ਜਿਹੜਾ ਉਹਨਾਂ ਦੇ ਨਾਲ ਖੜਕਦਾ ਰਹੇ ਉਹ ਭਾਈ ਢੋਲ ਮੂਹਾ ਹੀ ਹੈ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਆ, ਫਰੀਦ ਜੀ ਕਹਿੰਦੇ ਆ, ਸੋਈ ਜੀਵ ਨਾ ਵੱਜਦਾ। ਉਹ ਆਦਮੀ ਉਸ ਨੂੰ ਸੁਣ ਕੇ ਵੀ ਖੁਸ਼ ਹੋ ਕੇ ਵੱਜਦਾ ਨਹੀਂ, ਨਿੰਦਿਆ ਸੁਣ ਕੇ ਘਾਬਰ ਕੇ ਵੀ ਵੱਜਦਾ ਨਹੀਂ, ਜਿਹਦੀ ਅੱਲਾ ਪਰਮੇਸ਼ਰ ਸੰਭਾਲ ਕਰੇ। ਇਸੇ ਪ੍ਰਕਾਰ ਇਹ ਦਮੂਹੀ ਜਿਹੜੀ ਦੁਨੀਆ ਹੈ ਨਾ, ਢੋਲ ਦੀ ਨਹੀਂ ਆਈ, ਇਹ ਤੋਂ ਰਹਿਤ ਜਿਹੜਾ ਪਰਮਾਤਮਾ ਹੈ ਉਹ ਨਾਨਕ ਹੈ। ਅਤੇ ਇਸੇ ਪ੍ਰਕਾਰ ਨਾਨਕ ਨਹੀਂ ਹੈ ਜਿਸ ਅਨੇਕਤਾ ਆਈ, ਜਿਵੇਂ ਐਨਕਾਂ ਦੇ ਦੋ ਖਾਨੇ ਹੁੰਦੇ, ਦੁਆਇਤ ਨਹੀਂ ਜਿਨ੍ਹਾਂ ਦੇ ਅੰਦਰ, ਉਹ ਗੁਰੂ ਨਾਨਕ ਸਾਹਿਬ ਹਨ। ਨਾ ਅਨ ਅਕ, ਨਾ ਨਾਮ ਪੁਰਖ ਦਾ, ਪੁਰਖ ਨਾਮ ਪੂਰਨ ਦਾ ਹੈ, ਸਤਿ ਆਨੰਦ ਰੂਪ ਜੋ ਬ੍ਰਹਮ ਹੈ। ਤੇ ਅਨ ਨਾਮ ਹੈ ਰਹਿਤ ਦਾ, ਅਕ ਨਾਮ ਹੈ ਦੁੱਖ ਦਾ, ਜਿਹੜਾ ਜੰਮਣ ਮਰਨ ਦੇ ਦੁੱਖਾਂ ਤੋਂ ਰਹਿਤ ਹੈ ਤੇ ਪੂਰਨ ਹੈ। ਭਗਤਾਂ ਦੀ ਰੱਖਿਆ ਵਾਸਤੇ ਸੱਚ ਆਨੰਦ ਰੂਪ ਤੋਂ ਆਪਣਾ ਸਰਗੁਣ ਸਰੂਪ ਧਾਰਿਆ, ਉਹ ਗੁਰੂ ਨਾਨਕ ਸਾਹਿਬ ਰੂਪ ਆਪ ਹੈ।
ਨਾਨਕ ਕਉ ਪ੍ਰਭ ਭਏ ਕਿਰਪਾਲਾ।
ਭਾਈ ਨੰਦ ਲਾਲ ਜੀ ਨੇ ਨਾਨਕ ਦੇ ਅਰਥ ਕੀਤੇ ਹਨ। ਪਹਿਲਾ ਜਿਹੜਾ ਨੂਨ ਹੈ ਉਹ ਨੂਨ ਨਾਂ ਹੈ ਨਾਂ ਦਾ, ਨਾਂ ਕਿਉਂ ਹੈ ਕਿ ਸਾਰੀ ਦੁਨੀਆ ਦੀ ਜਿਹੜੀ ਨੇਕੀ ਹੈ ਉਹ ਨੇਕੀ ਦੇ ਦੇਣ ਵਾਲਾ ਨੂਨ ਦੱਸਦਾ ਪਹਿਲੇ ਪਾਤਸ਼ਾਹ ਨੂੰ ਕਿ ਪਹਿਲਾ ਨੂਨ ਨੇਕੀ ਦਿੰਦੇ ਹਨ। ਦੂਸਰੇ ਨੂਨ ਦੇ ਵਿੱਚ ਅਲਫ ਹੈ ਜਿਹੜੀ ਉਹ ਅੱਲਾ ਨੂੰ ਚੇਤੇ ਕਰਾਉਂਦੀ ਹੈ। ਨੰਨੇ ਨੂੰ ਕੰਨਾ ਜਿਹੜਾ ਇਹ ਅਲਫ ਹੈ ਨਾਲ ਨੂਨ ਨੂੰ, ਤੇ ਨਾਨਕ ਦੂਸਰਾ ਜਿਹੜਾ ਨੰਨਾ ਹੈ ਉਹ ਸਾਧ ਸੰਗਤ ਜੀ ਨਿਹਾਲ ਕਰਨ ਵਾਲਾ ਹੈ। ਤੇ ਇਸ ਪ੍ਰਕਾਰ ਨਾਨ ਸ਼ਬਦ ਹੈ। ਅਤੇ ਫਿਰ ਕਾਮਨਾ ਕਨਾਇਤ ਦਾ ਸੰਤੋਖ ਦੇਣ ਵਾਲਾ ਹੈ, ਜੋ ਨੇਕੀ ਦੇਣ ਵਾਲਾ ਨਿਹਾਲ ਕਰਨ ਵਾਲਾ ਹੈ, ਅਤੇ ਫਿਰ ਸਾਰਿਆਂ ਨੂੰ ਨਿਗਾਹ ਨਾਲ ਵੇਖਣ ਵਾਲਾ ਹੈ ਤੇ ਸਾਰਿਆਂ ਨੂੰ ਸੰਤੋਖ ਦੇਣ ਵਾਲਾ ਹੈ। ਉਹ ਨਾਨਕ ਨਾਮ ਦੇ ਅਰਥ ਭਾਈ ਨੰਦ ਲਾਲ ਜੀ ਨੂੰ ਉਚਾਰਨ ਕੀਤੇ ਹਨ।
ਨਾਨਕ ਕਉ ਪ੍ਰਭ ਭਏ ਕਿਰਪਾਲਾ।
ਸਾਡੇ ਪ੍ਰਭੂ ਜੀ ਕਿਰਪਾਲੂ ਹੋਏ ਹਨ।
ਪ੍ਰਭ ਨਾਨਕ ਮਨ ਭਾਣਾ ਜੀਉ।
ਉਹ ਪ੍ਰਭੂ ਨਾਨਕ ਇੱਥੇ ਅਕਾਲ ਪੁਰਖ ਦਾ ਨਾਮ ਹੈ। ਪ੍ਰਭੂ ਨਾਨਕ ਅਕਾਲ ਪੁਰਖ ਸਾਡੇ ਮਨ 'ਚ ਭਾ ਲਿਆ ਇਹ ਪਿਆਰੇ ਜੀ।
ਮਾਝ ਮਹੱਲਾ ਪੰਜਵਾ। ਅੰਮ੍ਰਿਤ ਬਾਣੀ ਹਰ ਹਰ ਤੇਰੀ।
ਇਹ ਹਰ ਹਰ ਪਰਮੇਸ਼ਰ ਅਕਾਲ ਪੁਰਖ ਜਿਹੜੀ ਅੰਮ੍ਰਿਤ ਰੂਪ ਬਾਣੀ ਹੈ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੀ, ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲੀ, ਸਭਨਾਂ ਦੇ ਚਿੱਤਾਂ ਨੂੰ ਸਰਸਬਜ਼ ਕਰਨ ਵਾਲੀ ਇਹ ਪਰਮੇਸ਼ਰ ਆਪ ਕੀ ਬਾਣੀ ਹੈ।
ਸੁਣ ਸੁਣ ਹੋਵੈ ਪਰਮ ਗਤ ਮੇਰੀ।
ਇਹ ਮਹਾਰਾਜ ਇਸ ਨੂੰ ਸਰਧਾ ਤੇ ਭਰੋਸੇ ਦੇ ਨਾਲ ਸੁਣ ਸੁਣ ਕੇ ਸਾਡੀ ਕਲਿਆਣ ਹੁੰਦੀ ਹੈ, ਆਪ ਦੀ ਐਸੀ ਕਿਰਪਾਲਤਾ ਹੁੰਦੀ ਹੈ।
ਜਲਨ ਬੁਝੀ ਸੀਤਲ ਹੋਏ ਮਨੁਆ।
ਜਿਹੜੀ ਤ੍ਰਿਸ਼ਨਾ ਦੀ ਜਲਨਤਾ ਸਾੜ ਹੈ, ਈਰਖਾ ਦੀ ਸਾੜ ਹੈ, ਨਿੰਦਿਆ ਕਰਕੇ ਕਿਸੇ ਦੇ ਦੂਸ਼ਣ ਰੋਪਣੇ ਅਣਹੋਏ ਅਤੇ ਇਹ ਸੜਨਾ ਕਿਸੇ ਦਾ ਪ੍ਰਤਾਪ ਵੇਖ ਕੇ ਕਿਹੜਾ ਪ੍ਰਤਾਪ ਘਟ ਜੇ, ਮੇਰਾ ਪ੍ਰਤਾਪ ਬਣ ਜੇ, ਅਣਹੋਏ ਦੂਸ਼ਣ ਰੋਪਣੇ ਨਿੰਦਿਆ ਹੈ। ਇਸ ਪ੍ਰਕਾਰ ਇਹ ਸਾੜ ਲੱਗੇ ਹੋਏ ਹੈ। ਇਹਨਾਂ ਸਾੜਾਂ ਤੋਂ
ਜਲਨ ਬੁਝੀ ਸੀਤਲ ਹੋਏ ਮਨੁਆ।
ਉਹ ਤ੍ਰਿਸ਼ਨਾ ਦੀ ਸਾੜ, ਈਰਖਾ ਦੀ ਸਾੜ, ਨਿੰਦਿਆ ਦੀ ਸਾੜ ਬੁੱਝ ਜਾਂਦੀ ਹੈ, ਵਿਕਾਰਾਂ ਦੀ ਸਾੜ ਸੀਤਲ ਹੋਏ ਮਨੁਆ, ਮਨ ਸ਼ਾਂਤ ਹੋ ਜਾਂਦਾ ਹੈ, ਵਾਸਨਾ ਸਾਰੀਆਂ ਮਿਟ ਜਾਂਦੀਆਂ ਹਨ, ਠੰਡਾ ਹੋ ਜਾਂਦਾ ਹੈ।
ਸਤਿਗੁਰ ਕਾ ਦਰਸ਼ਨ ਪਾਏ ਜੀ।
ਇਹੋ ਜਿਹਾ ਅਮੋਲਕ ਸਤਿਗੁਰੂ ਨਾਨਕ ਦੇਵ ਦਾ ਵਿਵਹਾਰ ਹੈ। ਜੋ ਸਤਿਗੁਰਾਂ ਦੇ ਦਰਸ਼ਨ ਪਾਉਂਦੇ ਹੈ, ਉਹਨਾਂ ਦੀ ਕਿਸੇ ਨਾਲ ਈਰਖਾ ਨਹੀਂ ਰਹਿੰਦੀ, ਕਿਸੇ ਨਾਲ ਵੈਰ ਵਿਰੋਧ ਝਗੜਾ ਨਹੀਂ ਰਹਿੰਦਾ ਹੈ।
ਸੂਖ ਭਇਆ ਦੁਖ ਦੂਰ ਪਰਾਨਾ।
ਉਹਨਾਂ ਨੂੰ ਸੁੱਖ, ਆਤਮ ਆਨੰਦ ਸੁੱਖ ਪ੍ਰਾਪਤ ਹੋ ਗਿਆ। ਜਿਹੜਾ ਅਗਿਆਨ ਕਰਕੇ ਦੁੱਖ ਸੀ ਉਹ ਦੂਰ ਪਲਾ ਗਿਆ, ਭੱਜ ਗਿਆ।
ਸੰਤ ਰਸਨ ਹਰ ਨਾਮ ਵਖਾਨੈ।
ਜਦੋਂ ਸੰਤਾਂ ਗੁਰਾਂ ਦੀ ਰਸਨਾ ਦੁਆਰਾ ਪਰਮੇਸ਼ਰ ਦੇ ਨਾਮ ਦਾ ਕਥਨ ਕੀਤਾ, ਉਚਾਰਿਆ,
ਜਲ ਥਲ ਨੀਰ ਭਰੇ ਸਰ ਸੁਭਰ।
ਜਿਵੇਂ ਬੱਦਲ ਦੇ ਵਰਸਣੇ ਕਰਕੇ ਜਲਾਂ ਵਿੱਚ ਵੀ ਪਾਣੀ ਹੋ ਜਾਂਦਾ ਹੈ, ਥਲਾਂ ਵਿੱਚ ਵੀ ਪਾਣੀ ਦੇ ਨਾਲ ਸਰੋਵਰ ਵੀ ਲਬਾਲਬ ਭਰ ਜਾਂਦੇ ਹਨ ਜਲ ਦੇ ਨਾਲ।
ਬਿਰਥਾ ਕੋਈ ਨਾ ਜਾਏ ਜੀ।
ਕੋਈ ਖਾਲੀ ਨਹੀਂ ਰਹਿੰਦਾ ਥਾਂ, ਸਾਰਿਆਂ ਥਾਂ 'ਚ ਪਾਣੀ ਪਾਣੀ ਹੋ ਜਾਂਦਾ। ਇਸੇ ਪ੍ਰਕਾਰ ਗੁਰੂ ਸਾਹਿਬ ਬੱਦਲ ਦੀ ਨਿਆਈ ਜਦੋਂ ਉਪਦੇਸ਼ ਰੂਪੀ ਵਰਖਾ ਕਰਦੇ ਹਨ, ਜਲਾਂ ਦੇ ਥਾਂ ਦੀ ਨਿਆਈ ਜਿਹੜੇ ਉੱਤਮ ਅਧਿਕਾਰੀ ਹੈ ਮਹਾਤਮਾ, ਉਹ ਵੀ ਜੀਵਨ ਮੁਕਤ ਦਾ ਆਨੰਦ ਮਾਣਦੇ, ਆਨੰਦ ਹੋ ਜਾਂਦੇ ਹੈ। ਥਲਾਂ ਦੀ ਨਿਆਈ ਜਿਹੜੇ ਸਾਧ ਸੰਗਤ ਜੀ ਬਖਈ ਪੁਰਖ ਹੈ, ਉਹ ਪਦਾਰਥਾਂ ਦੀ ਇੱਛਾ ਵਾਲੇ, ਉਹਨਾਂ ਨੂੰ ਪਦਾਰਥ ਮਿਲ ਜਾਂਦੇ ਹੈ। ਉਹ ਥਲਾਂ ਦੀ ਨਿਆਈ ਉਹ ਵੀ ਸਫਲੇ ਹੋ ਜਾਂਦੇ ਹੈ। ਤੇ ਇਸੇ ਤਰ੍ਹਾਂ ਸਰੋਵਰਾਂ ਦੀ ਨਿਆਈ ਜਿਹੜੇ ਜਗਿਆਸੂ ਹਨ, ਮਹਾਰਾਜ ਦੇ ਧਿਆਨ 'ਚ ਲੀਨ ਹੋਏ, ਉਹ ਵੀ ਲਬਾਲਬ ਭਰ ਜਾਂਦੇ ਹਨ।
ਬਿਰਥਾ ਕੋਈ ਨਾ ਜਾਏ ਜੀ।
ਬਿਰਥਾ ਖਾਲੀ ਕੋਈ ਵੀ ਨਹੀਂ ਜਾਂਦਾ ਗੁਰੂ ਸਾਹਿਬ ਦੇ ਪਾਸੋਂ ਆ ਕੇ, ਬਿਰਥਾ ਪੀੜਾ ਨਹੀਂ ਕੋਈ ਪੈਦਾ ਹੁੰਦੀ ਉਹਨਾਂ ਪੁਰਖਾਂ ਦੇ ਤਾਈਂ ਕਿਸੇ ਪ੍ਰਕਾਰ ਦੀ।
ਦਇਆ ਧਾਰੀ ਤਿਨ ਸਿਰਜਣਹਾਰੇ।
ਉਹ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਨੇ ਜਿਨ੍ਹਾਂ ਤੇ ਦਇਆ ਦ੍ਰਿਸ਼ਟੀ ਧਾਰੀ ਕੀਤੀ ਹੈ।
ਜੀਅ ਜੰਤ ਸਗਲੇ ਪ੍ਰਤਪਾਰੇ।
ਜਿੰਨੇ ਜੀਵ ਸਨ ਵੱਡੇ, ਜੰਤ ਛੋਟੇ, ਮੱਛਰ ਦੀ ਨਿਆਈ, ਬ੍ਰਹਮਾ ਦੀ ਨਿਆਈ, ਸੂਖਮ ਸਥੂਲ ਜੀਵਾਂ ਮਾਤਰ ਜਾਂ ਜੀਵਾਂ ਰੂਪੀ ਬਾਜੇ ਜਿਹੜੇ ਸੀ ਸਾਰੇ ਹੀ, ਸਾਰਿਆਂ ਦੇ ਤਾਈਂ ਮਹਾਰਾਜ ਸਾਹਿਬ ਪਾਲਣਾ ਕਰਦੇ ਹਨ।
ਸਗਲੇ ਪ੍ਰਤਪਾਰੇ। ਮਿਹਰਬਾਨ ਕਿਰਪਾਲ ਦਇਆਲਾ।
ਉਹ ਮਿਹਰਬਾਨੀ ਕਰਨ ਵਾਲਾ ਹੈ ਜਿਹਦਾ ਮਿਹਰ ਕਰਨ ਦਾ ਸੁਭਾਅ ਹੈ ਅਤੇ ਦਇਆ ਦਾ ਘਰ ਪਿੱਛੇ ਵੀ ਸੀ, ਹੁਣ ਵੀ ਕਿਰਪਾਲੂ ਹੈ।
ਸਗਲੇ ਤ੍ਰਿਪਤ ਅਘਾਏ ਜੀ।
ਸਾਰਿਆਂ ਨੂੰ ਆਤਮ ਨਾਮ ਦੀ ਵਰਖਾ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰਜਾ ਦਿੱਤਾ, ਸਵਰਗ ਆਦਿਕ ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਤ੍ਰਿਪਤ ਕਰ ਦਿੱਤਾ ਹੈ। ਆਤਮ ਤ੍ਰਿਪਤੀ ਕਰਕੇ ਰੱਜ ਗਏ ਹਨ ਸਾਰੇ।
ਵਣ ਤ੍ਰਿਣ ਤ੍ਰਿਭਵਨ ਕੀਤੋ ਨ ਹਰਿਆ।
ਜਦੋਂ ਵਰਖਾ ਪੈਂਦੀ ਬਿਰਛਾਂ ਨੂੰ ਅਤੇ ਕੱਖਾਂ ਆਦਿਕਾਂ ਨੂੰ, ਤਿੰਨਾਂ ਲੋਕਾਂ ਸਾਰੇ ਹਰਿਆਵਲ ਤਾਂ ਹੋ ਜਾਂਦੀ, ਹਰੇ ਭਰੇ ਕਰ ਦਿੰਦਾ ਹੈ ਬੱਦਲ ਪੈ ਕੇ। ਇਸੇ ਪ੍ਰਕਾਰ
ਵਣ ਤ੍ਰਿਣ ਤ੍ਰਿਭਵਨ ਕੀਤੋ ਨ ਹਰਿਆ।
ਵਣ ਤ੍ਰਿਣ ਦੀ ਨਿਆਈ ਜੜ ਚੇਤਨ ਜਿੰਨੇ ਹੈ ਅਤੇ ਤਿੰਨੇ ਭਵਨ ਜਿੰਨੇ ਹਨ, ਸਵਰਗ ਲੋਕ, ਮੌਤ ਲੋਕ, ਪਤਾਲ ਲੋਕ, ਸਾਰਿਆਂ ਨੂੰ ਨਾਮ ਦੀ ਹਰਿਆਵਲਤਾ ਕਰਕੇ ਜਿਸ ਪ੍ਰਕਾਰ ਪੀਰ ਦੇ ਬੇਟੇ ਨੂੰ ਦਿਖਾਇਆ ਸੀ ਮਹਾਰਾਜ ਨੇ, ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ, ਸਾਰਿਆਂ ਨੂੰ ਹਰਿਆਵਲਤਾ ਸਹਿਤ ਕਰਤਾ ਆਪਦੀ ਸੱਤਾ ਦੇ ਨਾਲ। ਇਉਂ ਮਹਾਰਾਜ ਸਾਹਿਬ ਅਚਰਜ ਰੂਪ ਹਨ। ਇਸੇ ਪ੍ਰਕਾਰ
ਵਣ ਤ੍ਰਿਣ ਤ੍ਰਿਭਵਨ ਕੀਤੋ ਨ ਹਰਿਆ।
ਵਣ ਸਾਹਿਬ ਸੰਗ ਜਿਹੜੇ ਸਰੀਰ ਸੀ, ਤਿੰਨ ਜਿਹੜੇ ਇੰਦਰੀਏ ਸੀ, ਤਿੰਨੇ ਭਵਨ ਜਾਗਰ ਸੁਖਮ ਸੁਖੋਪਤ ਸੀ, ਸਾਰਿਆਂ ਨੂੰ ਨਾਮ ਦੇ ਕਰਕੇ ਹਰਿਆਵਲਤਾ ਸਹਿਤ Simran ਦੇ ਨਾਲ ਕਰ ਦਿੱਤਾ।
ਕਰਨਹਾਰ ਖਿਨ ਭੀਤਰ ਕਰਿਆ।
ਇਹ ਮਹਾਰਾਜ ਕਰਨਹਾਰ ਸਮਰੱਥ ਹਨ। ਇੱਕ ਛਿੰਨ ਦੇ ਵਿੱਚ ਇਹ ਬਖਸ਼ਾਂ ਕਰ ਦਿੱਤੀਆਂ ਮਹਾਰਾਜ ਨੇ।
ਗੁਰਮੁਖ ਨਾਨਕ ਤਿਸੈ ਆਰਾਧੇ।
ਗੁਰਮੁਖਾਂ ਦੀ ਸੰਗਤ ਮਿਲ ਕੇ ਗੁਰੂ ਸਾਹਿਬ ਕਹਿੰਦੇ ਉਸ ਵਾਹਿਗੁਰੂ ਨੂੰ ਭਾਈ ਅਸੀਂ ਤਾਂ ਆਰਾਧਦੇ ਹਾਂ। ਗੁਰਮੁਖਾਂ ਨੂੰ ਦੇ ਨਾਲ ਮਿਲ ਕੇ ਇਹ ਸਾਨੂੰ ਚਾਹੀਦਾ ਕਿ ਉਸ ਵਾਹਿਗੁਰੂ ਨੂੰ ਅਰਾਧੀਏ। ਸਤਿਗੁਰੂ ਜੀ ਕਹਿੰਦੇ ਹਨ
ਮਨ ਕੀ ਆਸ ਪੁਜਾਏ ਜੀ।
ਜੋ ਸਾਰਿਆਂ ਦੀਆਂ ਮਨਾਂ ਦੀਆਂ ਆਸਾਂ ਨੂੰ ਪੂਰੀਆਂ ਕਰਨ ਵਾਲਾ ਹੈ ਮੇਰੇ ਪਿਆਰੇ ਜੀ। ਇਸ ਤਰ੍ਹਾਂ ਮਨ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਗਈਆਂ ਹਨ, ਜਿਨ੍ਹਾਂ ਦੀ ਇੱਛਾ ਪੂਰੀ ਕਰਨੀ ਹੈ ਉਸ ਅਕਾਲ ਪੁਰਖ ਨੂੰ ਧਿਆਓ।
ਮਾਝ ਮਹੱਲਾ ਪੰਜਵਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਸਤਿਗੁਰੂ ਸਾਰੇ ਸੰਬੰਧੀਆਂ ਰੂਪ ਵਾਹਿਗੁਰੂ ਦੇ ਵਿੱਚ ਭਾਵਨਾ ਕਰਦੇ ਆ, ਜਿਵੇਂ ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ, ਇਸ ਪ੍ਰਕਾਰ ਹਜ਼ੂਰ ਕਹਿੰਦੇ ਨੇ, ਹੇ ਮਹਾਰਾਜ ਅਕਾਲ ਪੁਰਖ,
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਹੇ ਮਹਾਰਾਜ ਤੂੰ ਹੀ ਸਾਡਾ ਪਿਤਾ, ਤੂੰ ਹੀ ਮੇਰਾ ਸਾਡਾ ਮਾਤਾ ਰੂਪ ਹੈ ਸੱਚੇ ਪਾਤਸ਼ਾਹ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੂੰ ਹੀ ਮੇਰੇ ਸੰਬੰਧੀ ਹੈ, ਤੂੰ ਹੀ ਮੇਰਾ ਭਰਾ ਹੈ ਸਕਾ ਸੱਚੇ ਪਾਤਸ਼ਾਹ। ਤੂੰ ਮੇਰਾ ਪਿਤਾ ਰੂਪ ਗੁਰੂ ਰਾਮਦਾਸ ਰੂਪ ਆਪ ਹੈ, ਮਾਤਾ ਭਾਨੀ ਸਾਹਿਬ ਰੂਪ ਵੀ ਆਪ ਹੋ ਤੁਸੀਂ।
ਤੂੰ ਮੇਰਾ ਬੰਧਪ,
ਹਾਂਜੀ, ਤੂੰ ਸਾਡੇ ਸੰਬੰਧੀ ਭਾਈ ਗੁਰਦਾਸ ਆਦਿਕ ਹੋ, ਤੁਸੀਂ ਸਾਡੇ ਭਰਾਤਾ ਮਹਾਦੇਵ ਆਦਿਕ ਆਪ ਹੀ ਹੋ।
ਤੂੰ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈ।
ਸਾਰਿਆਂ ਥਾਂ ਦੀ ਮਹਾਰਾਜ ਸਾਡੇ ਆਪ ਹੀ ਰਾਖੇ ਹੋ। ਇਸੇ ਪ੍ਰਕਾਰ ਫੇਰ ਪੜੋ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਸੰਤੋਖ ਰੂਪੀ ਪਿਤਾ ਵੀ ਤੂੰ ਆਪ ਹੈ ਸਾਡਾ, ਮਾਤਾ ਸੁਮਤੀ ਰੂਪ ਵੀ ਤੂੰ ਸਾਡਾ ਆਪ ਹੀ ਹੈ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਵਰਾਗ ਵੇਖ ਸੰਬੰਧੀ ਵੀ ਸਾਡੇ ਤੂੰ ਆਪ ਹੈ, ਸਰਬਣ ਆਦਿਕ ਭਰਾ ਵੀ ਤੂੰ ਹੈ ਸਾਡਾ।
ਤੂੰ ਮੇਰਾ ਰਾਖਾ ਸਭਨੀ ਥਾਈ।
ਇਸੇ ਪ੍ਰਕਾਰ ਫੇਰ ਪੜੋ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ।
ਇਹ ਮਹਾਰਾਜ ਪਿਤਾ ਅਭੇਦ ਨਿਮਿਤ ਕਾਰਨ ਹੋਣੇ ਕਰਕੇ ਮਾਤਾ ਪਿਤਾ ਰੂਪ ਵੀ ਤੂੰ ਆਪ ਹੈ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ ਮਾਤਾ ਰੂਪ ਵੀ ਤੂੰ ਆਪ ਹੈ। ਹਰ ਆਪੇ ਮਾਤਾ ਆਪੇ ਪਿਤਾ, ਜਿਨ ਜੀਵ ਉਪਾਇ ਜਗਤ ਦਿਖਾਇਆ। ਜੋ ਮੱਕੜੀ ਦਾ ਸਾਧ ਸੰਗਤ ਜੀ ਸੂਖਮ ਸਰੀਰ ਹੈ, ਉਹ ਤਾਂ ਜਾਲੇ ਦਾ ਨਿਮਿਤ ਕਾਰਨ ਹੈ। ਸੰਕਲਪ ਉਠਾਉਂਦੀ ਮੈਂ ਜਾਲਾ ਕੱਢਾਂ। ਜਿਹੜਾ ਮੱਕੜੀ ਦਾ ਮੋਟਾ ਸਰੀਰ ਹੈ ਸਥੂਲ, ਉਹਦੇ ਤੋਂ ਜਾਲਾ ਪੈਦਾ ਹੁੰਦਾ, ਉਹ ਜਾਲੇ ਦਾ ਉਪਾਦਾਨ ਕਾਰਨ ਹੈ। ਇਉਂ ਮਹਾਰਾਜ ਸਾਹਿਬ ਈਸ਼ਵਰ ਆਪ ਹੀ ਫੁਰਨਾ ਕਰਦਾ ਕਿ ਮੈਂ ਇੱਕ ਤੋਂ ਬਹੁਤੇ ਹੋਵਾਂ, ਇਹ ਨਿਮਿਤ ਕਾਰਨ ਹੈ। ਫਿਰ ਪੰਜਾਂ ਤੱਤਾਂ ਦੁਆਰਾ ਮਾਇਆ ਸਫਲ ਹੋ ਕੇ ਆਪ ਰਚਦਾ, ਉਹ ਉਪਾਦਾਨ ਕਾਰਨ ਵੀ ਆਪ ਹੀ ਹੈ, ਮਾਤਾ ਪਿਤਾ ਰੂਪ ਆਪ ਹੀ ਪਰਮੇਸ਼ਰ ਹੈ।
ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ,
ਫਿਰ ਮਹਾਰਾਜ ਸਾਡੇ ਸੰਬੰਧੀ ਜਿਹੜੇ ਦੈਵੀ ਗੁਣਾਂ ਵਾਲੇ ਉਹ ਵੀ ਭਰਾਤਾ ਦੀ ਨਿਆਈ ਸੱਚੇ ਪਾਤਸ਼ਾਹ ਆਪਦੇ ਨਾਮ ਦਾ ਸਰਵਣ ਕਰਨ ਵਾਲੇ ਵੀ ਆਪ ਹੀ ਹੋ।
ਤੂੰ ਮੇਰਾ ਰਾਖਾ ਸਭਨੀ ਥਾਈ।
ਸਾਰੀਆਂ ਜਗ੍ਹਾ 'ਤੇ ਮਹਾਰਾਜ ਸਾਡੇ ਆਪ ਰਾਖੇ ਹੋ, ਰੱਖਿਆ ਕਰਨ ਵਾਲੇ ਹੋ।
ਤਾਂ ਭਉ ਕੇਹਾ ਕਾੜਾ ਜੀ।
ਤਾਂ ਸਾਨੂੰ ਮਹਾਰਾਜ ਕਿਸ ਚੀਜ਼ ਦਾ ਭੈ ਹੋਣਾ ਸੀ? ਕੋਈ ਭੈ ਨਹੀਂ ਹੈ, ਤੇ ਨਾ ਕਾੜਾ ਝੋਰਾ ਹੈ, ਨਾ ਕਾੜਾ ਵੱਜਣਾ ਹੁੰਦਾ, ਕਿਸੇ ਪ੍ਰਕਾਰ ਸੰਸਾ ਹੁੰਦਾ ਹੈ।
ਤੁਮਰੀ ਕਿਰਪਾ ਤੇ ਤੁਧ ਪਛਾਣਾ।
ਇਹ ਮਹਾਰਾਜ ਆਪ ਦੀ ਕਿਰਪਾ ਜਿਨ੍ਹਾਂ ਤੇ ਹੁੰਦੀ ਹੈ, ਤੁਹਾਡੀ ਕਿਰਪਾ ਨਾਲ ਹੀ ਤੇਰੇ ਸਰੂਪ ਨੂੰ ਮਹਾਰਾਜ ਪਛਾਣੀਦਾ ਹੈ।
ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ।
ਇਹ ਸੱਚੇ ਪਾਤਸ਼ਾਹ ਇਸ ਲੋਕ 'ਚ ਵੀ ਓਟ ਤੁਸੀਂ ਹੋ, ਸਾਨੂੰ ਪਰਲੋਕ 'ਚ ਵੀ ਮਾਣ ਆਦਰ ਦੇਣ ਵਾਲੇ ਤੁਸੀਂ ਹੋ। ਤੁਸੀਂ ਸੱਚੇ ਪਾਤਸ਼ਾਹ ਮੇਰੀ ਓਟ ਟੇਕ ਹੋ ਮਾਤਾ ਦੇ ਗਰਭ ਦੀ, ਇਸ ਲੋਕ 'ਚ ਵੀ ਤੁਸੀਂ ਮੇਰਾ ਸਤਿਕਾਰ ਕਰਨ ਵਾਲੇ, ਮਾਣ ਦੇਣ ਵਾਲੇ ਹੋ।
ਤੁਝ ਬਿਨ ਦੂਜਾ ਅਵਰ ਨਾ ਕੋਈ,
ਆਪ ਤੋਂ ਬਗੈਰ ਮਹਾਰਾਜ ਦੂਸਰਾ ਅਵਰ ਸਥਾਨ ਤੇ ਹੋਰ ਕੋਈ ਨਹੀਂ ਸੱਚੇ ਪਾਤਸ਼ਾਹ।
ਸਭ ਤੇਰਾ ਖੇਲ ਅਖਾੜਾ ਜੀ।
ਸਾਰਾ ਮਹਾਰਾਜ ਜਿੰਨਾ ਸੰਸਾਰ ਹੈ ਤ੍ਰਿਗੁਣ ਰੂਪ ਬਣਾਇਆ ਹੋਇਆ, ਇਹ ਤੇਰਾ ਹੀ ਖੇਲ ਖੇਲ ਖੇਲਿਆ ਹੋਇਆ। ਅਖਾੜਾ ਪਹਿਲਵਾਨ ਦੀ ਕੁਸ਼ਤੀ ਦਾ ਥਾਂ ਹੈ ਇਹ। ਇੱਕ ਪਾਸੇ ਲੋਕ ਝਗੜੀ ਜਾ ਰਹੇ ਹੈ, ਇਹ ਪਹਿਲਵਾਨ ਦੀਆਂ ਕੁਸ਼ਤੀਆਂ, ਇੱਕ ਪਾਸੇ ਵਿਵੇਕ ਦੀ ਕੁਸ਼ਤੀ ਹੋ ਰਹੀ ਹੈ, ਇੱਕ ਪਾਸੇ ਮੋਹ ਦੀ। ਕਦੇ ਮੋਹ ਜਿੱਤ ਜਾਂਦਾ ਹੈ, ਵਿਵੇਕ ਹਾਰ ਜਾਂਦਾ ਹੈ, ਅਤੇ ਕਦੇ ਵਿਵੇਕ ਜਿੱਤ ਜਾਂਦਾ ਹੈ, ਕਦੇ ਮੋਹ ਹਾਰ ਜਾਂਦਾ ਹੈ। ਇਵੇਂ ਪਹਿਲਵਾਨਾਂ ਦੀ ਕੁਸ਼ਤੀ ਦਾ ਥਾਂ, ਚੰਗਾ ਤੇ ਮੰਦਾ ਜਿਹੜਾ ਸੁਭਾਅ ਚਿੱਤ ਫੁਰਦੇ ਹੈ। ਜਦੋਂ ਚੰਗਾ ਸੁਭਾਅ ਫੁਰੇ ਉਦੋਂ ਮਾੜੇ ਸੰਕਲਪ ਰੁਕ ਜਾਂਦੇ ਹੈ, ਜਦੋਂ ਮਾੜੇ ਸੰਕਲਪ ਪ੍ਰਬਲ ਹੁੰਦੇ ਆ ਉਦੋਂ ਚੰਗੇ ਸੁਭਾਅ ਰੁਕ ਜਾਂਦੇ ਹੈ। ਇਹ ਤਮਾਸ਼ੇ ਵਾਲਾ ਪਹਿਲਵਾਨ ਦੀ ਕੁਸ਼ਤੀ ਵਾਲਾ ਥਾਂ, ਚੰਗਾ ਤੇ ਮੰਦਾ ਸੁਭਾਅ ਜਿਹਦੇ ਵਿੱਚ ਪਹਿਲਵਾਨ ਕੁਸ਼ਤੀ ਕਰਦੇ ਹੈ, ਇਹ ਤੇਰਾ ਮਹਾਰਾਜ ਖੇਲ ਖੇਲਿਆ ਹੋਇਆ ਹੈ। ਇਹੋ ਜਿਹਾ ਪਹਿਲਵਾਨ ਦੀ ਕੁਸ਼ਤੀ ਵਾਲਾ ਅਖਾੜਾ ਬਣਾਇਆ ਹੋਇਆ ਤੇਰਾ ਜੀ। ਸੰਸਾਰ ਰੂਪੀ ਅਖਾੜਾ ਹੈ। ਇਸ ਦੇ ਵਿੱਚ ਮਨਮੁਖ ਜਿਹੜੇ ਹੈ ਉਹ ਹਾਰ ਕੇ ਜਾਂਦੇ ਹੈ, ਗੁਰਮੁਖ ਪਹਿਲਵਾਨ ਜਿੱਤ ਕੇ ਜਾਂਦੇ ਹਨ।
ਜੀਅ ਜੰਤ ਸਭ ਤੁਧ ਉਪਾਏ,
ਇਹ ਜਿੰਨੇ ਜੀਵ ਜੰਤ ਛੋਟੇ ਵੱਡੇ ਹਨ ਸਾਰੇ ਮਹਾਰਾਜ ਆਪ ਜੀ ਨੇ ਪੈਦਾ ਕੀਤੇ ਹਨ।
ਜਿਤ ਜਿਤ ਭਾਣਾ ਤਿਤ ਤਿਤ ਲਾਏ।
ਜਿਸ ਜਿਸ ਪ੍ਰਕਾਰ ਮਹਾਰਾਜ ਉਹਨਾਂ ਦੀ ਵਾਸਨਾ ਸੀ ਉਸ ਉਸ ਪ੍ਰਕਾਰ ਫਲ ਦੇਣਾ ਆਪ ਨੂੰ ਪਾਇਆ ਹੈ। ਆਪਦੇ ਭਾਣੇ ਅਨੁਸਾਰ ਉਸ ਉਸ ਪਾਸੇ ਆਪ ਨੂੰ ਲਾਉਣਾ ਕੀਤੇ ਹੈ।
ਸਭ ਕਿਛ ਕੀਤਾ ਤੇਰਾ ਹੋਵੈ,
ਸਭ ਕੁਝ ਮਹਾਰਾਜ ਆਪ ਦਾ ਕੀਤਾ ਹੋਇਆ ਵਰਤਾਰਾ ਵਰਤ ਰਿਹਾ ਹੋ ਰਿਹਾ ਹੈ।
ਨਾਹੀ ਕਿਛ ਅਸਾੜਾ ਜੀ।
ਸਾਡੇ ਵੱਲੋਂ ਤਾਂ ਮਹਾਰਾਜ ਕੋਈ ਨਹੀਂ ਹੈ, ਆਪ ਹੀ ਅੰਤਰਜਾਮੀ ਹੋ, ਇਸ ਤੇ ਹੋਏ ਸੋ ਨਹੀਂ ਬੁਰਾ। ਈਸ਼ਵਰ ਤੇਰੇ ਵੱਲੋਂ ਤਾਂ ਬੁਰਾ ਨਹੀਂ ਕੁਛ ਹੁੰਦਾ, ਤੇ ਉਹਰੇ ਕਹੋ ਕਿਵੇਂ ਕੁਛ ਕਰਾ, ਉਹਰੇ ਕੀਤਾ ਕਿਸ ਨੇ, ਉਹ ਆਪ ਹੀ ਆਪ ਦਾ ਤਮਾਸ਼ਾ ਹੈ ਸੱਚੇ ਪਾਤਸ਼ਾਹ। ਮਨ ਜਿਸ ਚੀਜ਼ 'ਚ ਲੱਗਾ ਹੁੰਦਾ ਹੈ ਉਹ ਚਾਹੇ ਭੈੜੀ ਚੀਜ਼ ਹੋਵੇ ਉਹਨੂੰ ਚੰਗੀ ਸਮਝ ਲੈਂਦਾ, ਤੇ ਜਿਸ 'ਚ ਮਨ ਨਾ ਲੱਗਾ ਭਾਵੇਂ ਚੰਗੀ ਹੋਵੇ ਉਹ ਤਾਂ ਉਲਟ ਹੋ ਜਾਂਦਾ ਹੈ। ਮਨ ਦਾ ਸੁਭਾਅ ਹੈ, ਉਹਨੇ ਆਪ ਜੋ ਕੁ ਕਰਦੇ ਠੀਕ ਹੀ ਕਰ ਰਹੇ ਹੋ।
ਨਾਹੀ ਕਿਛ ਆਸਾੜਾ ਜੀਉ।
ਸਾਡਾ ਤਾਂ ਇਹਦੇ ਵਿੱਚ ਸੱਚੇ ਪਾਤਸ਼ਾਹ ਕੋਈ ਪਦਾਰਥ ਵੀ ਨਹੀਂ ਹੈ।
ਨਾਮ ਧਿਆਏ ਮਹਾ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਸੱਚੇ ਪਾਤਸ਼ਾਹ ਆਪਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਇਆ, ਉਹਨਾਂ ਸਾਰੇ ਲੋਕ ਪਰਲੋਕ ਦੇ ਸੁੱਖਾਂ ਨੂੰ ਪਾ ਲਿਆ ਹੈ।
ਹਰ ਗੁਣ ਗਾਏ ਮੇਰਾ ਮਨ ਸੀਤਲਾਇਆ।
ਹੇ ਹਰੀ ਅਕਾਲ ਪੁਰਖ ਆਪਦੇ ਗੁਣਾਂ ਨੂੰ ਗਾ ਕੇ ਸਾਡਾ ਮਨ ਤਾਂ ਸੀਤਲਤਾ ਚ ਆ ਗਿਆ, ਠੰਡਾ ਹੋ ਗਿਆ ਹੈ।
ਗੁਰ ਪੂਰਾ ਵੱਜੀ ਵਾਧਾਈ।
ਇਹ ਪੂਰਨ ਸਤਿਗੁਰਾਂ ਨਾਲ ਮਿਲ ਕੇ ਜਿਨ੍ਹਾਂ ਨੂੰ ਇਹ ਵਧਾਈਆਂ ਖੁਸ਼ੀਆਂ ਵੱਜਦੀਆਂ ਹਨ।
ਨਾਨਕ ਜਿਤਾ ਵਿਖਾੜਾ ਜੀਉ।
ਗੁਰੂ ਸਾਹਿਬ ਜੀ ਕਹਿੰਦੇ ਬਿਖਾੜਾ ਵਿਖੜਾ ਥਾਂ ਜਿਹੜਾ ਸੀ ਨਾ, ਇਹ ਜੰਮਣ ਮਰਨ ਦਾ, ਇਹ ਕਾਲ ਦਾ, ਇਹ ਜਨਮ ਧਾਰਨ ਦਾ, ਇਹ ਔਖਾ ਥਾਂ ਉਹਨਾਂ ਨੂੰ ਜਿੱਤ ਲਿਆ ਹੈ। ਇਸ ਪ੍ਰਕਾਰ ਵਿਖਮ ਸਥਾਨ ਜੋ ਮਨ ਹੈ, ਇਹ ਬਖਾੜਾ ਹਰ ਵਕਤ ਝਗੜੇ ਪਾਈ ਰੱਖਦਾ ਸੀ, ਇਸ ਕਠਨ ਥਾਂ ਨੂੰ ਜਿੱਤ ਕੇ ਨਿਹਾਲ ਹੋ ਗਏ ਨੇ ਇਹ ਪਿਆਰੇ ਜੀ।
ਮਾਝ ਮਹੱਲਾ ਪੰਜਵਾ। ਜੀਏ ਪ੍ਰਾਨ ਪ੍ਰਭ ਮਨਹਿ ਆਧਾਰਾ।
ਇਹ ਪਰਮੇਸ਼ਰ ਸਾਰਿਆਂ ਦੇ ਜੀਆਂ ਹਿਰਦਿਆਂ ਵਿੱਚ ਵੀ ਤੂੰ ਹੈ, ਪ੍ਰਾਣ ਵੀ ਸਾਰਿਆਂ ਨੂੰ ਤੈਂ ਦਿੱਤੇ ਹੈ, ਸਾਰਿਆਂ ਦੇ ਜੀ ਚੇਤਨ ਸੱਤਾ ਦੇਣ ਵਾਲਾ ਵੀ ਤੂੰ ਆਪ ਹੈ ਜੀਆਂ ਨੂੰ, ਮਨਾਂ ਵਿੱਚ ਵੀ ਆਪ ਹੀ ਹੈ, ਪ੍ਰਾਣਾਂ ਦਾ ਆਸਰਾ ਵੀ ਆਪ ਹੈ। ਹੇ ਪਰਮੇਸ਼ਰ,
ਭਗਤ ਜੀਵ ਹੈ ਗੁਣ ਗਾਏ ਅਪਾਰਾ।
ਜਿਹੜੇ ਤੇਰੇ ਭਗਤ ਹਨ ਉਹ ਤਾਂ ਹੇ ਅਪਾਰ ਪਰਮੇਸ਼ਰ ਤੇਰੇ ਗੁਣਾਂ ਨੂੰ ਗਾ ਗਾ ਕੇ ਜਿਉਂਦੇ ਹੈ। ਉਹਨਾਂ ਜੀਵਨ ਤਾਂ ਮਹਾਰਾਜ ਆਪਦੇ ਗੁਣ ਗਾਉਣ ਹੀ ਸਮਝਿਆ ਹੋਇਆ ਹੈ।
ਗੁਣ ਨਿਧਾਨ ਅੰਮ੍ਰਿਤ ਹਰ ਨਾਮਾ।
ਇਹ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਆਪਦਾ ਨਾਮ ਜੋ ਹੈ ਸਾਰਿਆਂ ਨਾਮਾਂ ਤੇ ਅੰਮ੍ਰਿਤ ਹੈ।
ਹਰ ਧਿਆਏ ਧਿਆਏ ਸੁਖ ਪਾਇਆ ਜੀਉ।
ਹੇ ਮਹਾਰਾਜ, ਇਹਨਾਂ ਨੂੰ ਇੱਕ ਚਿੱਤ ਹੋ ਕੇ ਧਿਆਨ ਕਰਕੇ ਧਿਆਇਆ ਹੈ, ਧਿਆ ਧਰ ਕੇ ਆਪਦੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ ਜੀ।
ਮਨਸਾ ਧਾਰ ਜੋ ਘਰ ਤੇ ਆਵੈ।
ਜੋ ਇੱਛਾ ਧਾਰ ਕੇ ਘਰੋਂ ਚੱਲ ਕੇ ਆਉਂਦਾ ਹੈ,
ਸਾਧ ਸੰਗ ਜਨਮ ਮਰਨ ਮਿਟਾਵੈ।
ਉਹਦੀ ਪਹਿਲਾਂ ਆਸ਼ਾ ਪੂਰੀ ਹੁੰਦੀ ਹੈ। ਜਿਵੇਂ ਭਵਿੱਖਣ ਸ੍ਰੀ ਰਾਮਚੰਦਰ ਦੀ ਸ਼ਰਨ ਆਇਆ ਸੀ, ਇਹਦੇ ਦਿਲ 'ਚ ਖਿਆਲ ਸੀ ਵੀ ਰਾਮਚੰਦਰ ਨੂੰ ਲੰਕਾ ਤਾਂ ਜਿੱਤ ਲੈਣੀ ਹੈ, ਜੇ ਮੈਨੂੰ ਰਾਮਚੰਦਰ ਜੀ ਲੰਕਾ ਦਾ ਰਾਜ ਦੇ ਦੇਣ ਤਾਂ ਚੰਗਾ ਹੈ। ਜਦੋਂ ਇਹ ਰਾਮਚੰਦਰ ਜੀ ਦੀ ਸ਼ਰਨ ਵਿੱਚ ਆਇਆ, ਰਾਮਚੰਦਰ ਦੇ ਦਰਸ਼ਨ ਕੀਤੇ, ਉਦੋਂ ਭੁੱਖ ਲਹਿ ਗਈ ਰਾਜ ਦੀ। ਰਾਜ ਦੀ ਭੁੱਖ ਲਹਿਣੇ ਕਰਕੇ ਫਿਰ ਰਾਮਚੰਦਰ ਦਰਸ਼ਨ ਪਵਿੱਤਰ ਹੋ ਕੇ ਕੀਤੇ। ਰਾਮਚੰਦਰ ਜੀ ਕਹਿਣ ਲੱਗੇ ਕਿ ਆਹ ਬਹੁਤ ਲੰਕੇਸ਼, ਹੇ ਲੰਕਾਪਤੀ ਬੈਠ। ਕਹਿੰਦੇ ਜੀ ਮੇਰੇ ਅੰਦਰ ਤਾਂ ਇੱਛਾ ਨਹੀਂ ਰਹੀ। ਕਹਿੰਦੇ ਘਰੋਂ ਜੇ ਸੰਕਲਪ ਕਰਕੇ ਆਇਆ ਸੀ ਮੈਨੂੰ ਲੰਕਾ ਦਾ ਰਾਜ ਦੇਣ, ਹੁਣ ਤੂੰ ਚਿਰਜੀਵੀ ਹੋਵੇਂਗਾ, ਰਾਵਣ ਨਾਲੋਂ ਬਹੁਤਾ ਚਿਰ ਰਾਜ ਕਰੇਂਗਾ, ਹੁਣ ਤ੍ਰੇਤਾ ਯੁੱਗ ਹੈ, ਇਸ ਪ੍ਰਕਾਰ ਯੁੱਗਾਂ 'ਚ ਤੂੰ ਰਾਜ ਕਰੇਂਗਾ। ਇਸ ਪ੍ਰਕਾਰ ਉਹ ਕਹਿੰਦਾ ਜੀ ਮੇਰਾ ਸੰਕਲਪ ਨਹੀਂ। ਕਹਿੰਦੇ ਪਹਿਲਾਂ ਵੀ ਸੰਕਲਪ ਸੀ, ਉਹ ਸੰਕਲਪ ਪੂਰਾ ਕਰਦੇ। ਧਰੂੰ ਭਗਤ ਜਿਹੜਾ ਸੀ, ਇਹਨੇ ਸੰਕਲਪ ਕੀਤਾ ਸੀ ਜਿੱਥੇ ਮੇਰਾ ਬਾਬਾ ਵੀ ਨਹੀਂ ਪਹੁੰਚਿਆ ਉਹ ਮੈਨੂੰ ਅਚਲ ਪਦਵੀ ਮਿਲੇ। ਜਦੋਂ ਮਹਾਰਾਜ ਸਾਹਿਬ ਪ੍ਰਤੱਖ ਹੋਏ ਉਸ ਵੇਲੇ ਕਿਹਾ, ਧਰੂ ਭਗਤ ਤੂੰ ਅਚਲ ਪਦਵੀ ਮੰਗੀ, ਤੈਨੂੰ ਅਚਲ ਪਦਵੀ 36,000 ਮੁਲਕ ਦਾ ਰਾਜ ਆਗਰਾ ਇਹਨਾਂ ਦਾ ਦੇਸ਼ ਸੀ, ਇਹਦੇ ਪਿਓ ਦਾ ਪਹਿਲਾ ਜਿਹਦਾ ਨਾਂ ਆਗਰਾ ਅਕਬਰ ਬਾਦਸ਼ਾਹ ਵੇਲੇ ਨਾਂ ਪਿਆ ਹੈ। ਇਹ ਉਸ ਵੇਲੇ ਇਹਨਾਂ ਦੀ ਰਾਜਧਾਨੀ ਸੀ। ਉਸ ਵਕਤ ਸਾਧ ਸੰਗਤ ਜੀ ਇਸ 36,000 ਵਰ੍ਹਾ ਮੁਲਕ 'ਤੇ ਰਾਜ ਕੀਤਾ। ਫਿਰ ਧਰੂੰ ਸੰਦੇਹਾ ਹੀ ਅਚਲ ਪਦਵੀ ਨੂੰ ਜਾ ਕੇ ਪ੍ਰਾਪਤ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਰਿਸ਼ੀਆਂ ਨੂੰ ਮਿਲਿਆ, ਸੱਤੇ ਰਿਸ਼ੀ ਮਿਲੇ ਧਰੂੰ ਨੂੰ, ਤੇ ਧਰੂੰ ਕਹਿਣ ਲੱਗਾ ਮਹਾਰਾਜ ਮੈਨੂੰ ਅਚਲ ਪਦਵੀ ਦਿੱਤੀ ਹੈ। ਕਹਿਣ ਲੱਗੇ ਹੇ ਰਿਸ਼ੀ, ਰਿਸ਼ੀ ਕਹਿਣ ਲੱਗੇ ਹੇ ਧਰੂੰ ਭਗਤ, ਤੂੰ ਉਸ ਵੇਲੇ ਪ੍ਰਸ਼ਨ ਕੀਤਾ ਸੀ ਕੋਈ? ਕਿ ਹਾਂ ਜੀ ਮੈਂ ਪ੍ਰਸ਼ਨ ਕੀਤਾ ਸੀ, ਵਿਸ਼ਨ ਪੁਰਾਣ ਤੇ ਕਥਾ ਆਉਂਦੀ ਹੈ ਕਿ ਮੈਂ ਪ੍ਰਸ਼ਨ ਕੀਤਾ ਸੀ ਮਹਾਰਾਜ ਇਹ ਦੱਸੋ ਮੈਂ ਕੀ ਚੀਜ਼ ਹੈ ਤੇ ਤੁਸੀਂ ਕੀ ਚੀਜ਼ ਹੋ ਤੇ ਜਗਤ ਕੀ ਚੀਜ਼ ਹੈ, ਇਹ ਮੇਰੇ ਪ੍ਰਸ਼ਨ ਦਾ ਉੱਤਰ ਦਿਓ। ਉਹਨਾਂ ਨੇ ਕਿਹਾ ਸੀ ਹੇ ਧਰੂ ਭਗਤ ਤੈਨੂੰ ਸੰਤ ਉੱਤਰ ਦੇਣਗੇ, ਮੈਂ ਨਹੀਂ ਹੁਣ ਉੱਤਰ ਦੇਣਾ। ਇਉਂ ਕਹਿ ਕੇ ਅਚਲ ਪਦਵੀ ਦੇ ਕੇ ਤੈਨੂੰ ਚਲੇ ਗਏ ਸੀ। ਫਿਰ ਮਹਾਰਾਜ ਫਿਰ ਮੈਨੂੰ ਉੱਤਰ ਦਿਓ। ਰਿਸ਼ੀਆਂ ਨੂੰ ਕਹਿਣ ਲੱਗਾ ਧਰੂ ਭਗਤ, ਕਹਿਣ ਲੱਗੇ ਹੇ ਭਾਈ ਤੂੰ ਅਚਲ ਪਦਵੀ ਕਿਤੇ ਰੱਖਿਆ ਤੇ ਤਾਂ ਤੈਨੂੰ ਉੱਤਰ ਦਿਆਂਗੇ। ਇਹ ਰੋਣ ਲੱਗ ਗਿਆ ਧਰੂ। ਜੋ ਰੋਣ ਲੱਗ ਗਿਆ ਕਹਿੰਦੇ ਰੋਂਦਾ ਕਿਉਂ ਹੈ, ਤੇਰੇ ਵਿੱਚ ਕਿੱਥੇ ਹੈ? ਐਵੇਂ ਸੰਕਲਪ ਹੀ ਤੈਂ ਬਣਾਇਆ ਨਾ ਮੈਨੂੰ ਅਚਲ ਪਦਵੀ ਮਿਲੀ ਹੈ, ਸੰਕਲਪ ਛੱਡ ਦਿੰਦਾ। ਜਦੋਂ ਸੰਕਲਪ ਛੱਡਿਆ ਧਰੂ ਨੇ ਕਿਹਾ, ਕਹਿਣ ਲੱਗੇ ਉਸ ਵੇਲੇ ਜਿਹੜਾ ਤੈਂ ਪੁੱਛਿਆ ਸੀ ਵੀ ਮੈਂ ਕੀ ਚੀਜ਼ ਹੈ, ਤੂੰ ਬ੍ਰਹਮ ਰੂਪ ਹੀ ਹੈ। ਤੇ ਵਿਸ਼ਨੂੰ ਨੂੰ ਕਿਹਾ ਸੀ ਵੀ ਸੰਤ ਦੱਸਣਗੇ, ਜੇ ਉਹ ਵਿਸ਼ਨੂੰ ਦੱਸਦਾ ਉਹਦਾ ਈਸ਼ਵਰਪੁਣਾ ਨਹੀਂ ਸੀ ਰਹਿਣਾ। ਉਦੋਂ ਤਾਂ ਕਹਿੰਦਾ ਮੈਂ ਤੇਰੀ ਉਪਾਸਨਾ ਕਾਹਨੂੰ ਕਰਨੀ ਜੇ ਮੇਰਾ ਹੀ ਰੱਬ ਦਾ ਸਰੂਪ ਹੈ ਤਾਂ। ਇਸ ਕਰਕੇ ਉਹ ਤੇਰਾ ਨਸਰਗਿਕ ਚਿੱਤ ਹੋ ਜਾਣਾ ਸੀ, ਇਸ ਕਰਕੇ ਵਿਸ਼ਨੂੰ ਨੇ ਤੈਨੂੰ ਦੱਸਿਆ ਨਹੀਂ ਸੀ। ਇਸ ਕਰਕੇ ਅਸੀਂ ਹੁਣ ਤੈਨੂੰ ਦੱਸਦੇ ਹਾਂ ਵੀ ਆਤਮ ਸਰੂਪ ਹੈ ਸਾਰਿਆਂ ਅੰਦਰ, ਇੱਕ ਰਸ ਜੋਤ ਵਾਹਿਗੁਰੂ ਦੀ ਵਿਆਪਕ ਹੈ। ਸੁਣ ਕੇ ਤੂੰ ਭਗਤ ਨਿਹਾਲ ਹੋ ਗਿਆ ਸੀ। ਇਹ ਵਿਸ਼ਨੂੰ ਪੁਰਾਣ ਵਿੱਚ ਕਥਾ ਆਉਂਦੀ ਹੈ ਸਾਧ ਸੰਗਤ ਜੀ। ਰੋਹ ਵਿਚਾਰ ਹਜ਼ੂਰ ਫਰਮਾਉਂਦੇ ਹਨ।
ਮਨਸਾ ਧਾਰ ਜੋ ਘਰ ਤੇ ਆਵੈ,
ਮਨਸਾ ਧਾਰ ਕੇ ਜਿਹੜਾ ਉਹ ਘਰੋਂ ਤੁਰ ਕੇ ਆਉਂਦਾ ਹੈ, ਉਹਦੀਆਂ ਇੱਛਾ ਪਹਿਲਾਂ ਪੂਰੀਆਂ ਮਹਾਰਾਜ ਕਰ ਦਿੰਦੇ ਹਨ।
ਸਾਧ ਸੰਗ ਜਨਮ ਮਰਨ ਮਿਟੈ।
ਜਿਹੜਾ ਕੋਈ ਸੰਕਲਪ ਨਾ ਲੈ ਕੇ ਆਵੇ ਸੰਗਤ ਦੇ ਵਿੱਚ, ਉਹਦਾ ਜੰਮਣ ਮਰਨ ਮਹਾਰਾਜ ਸਾਹਿਬ ਮੇਟ ਦਿੰਦੇ ਆ, ਕਿਰਪਾ ਕਰ ਦਿੰਦੇ, ਬਖਸ਼ਿਸ਼ ਕਰ ਦਿੰਦੇ ਹਨ। ਇਉਂ ਜੋ ਜੋ ਕਿਹੜੀ ਵਾਸ਼ਨਾ ਉਹ ਪੂਰੀ ਪਹਿਲਾਂ ਕਰਦੇ ਆ, ਫਿਰ ਸਤਸੰਗ ਜਿਹੜਾ ਵਾਸ਼ਨਾ ਤੋਂ ਰਹਿਤ ਹੋ ਕੇ ਮਿਲੇ ਉਹਦਾ ਜੰਮਣ ਮਰਨ ਮਹਾਰਾਜ ਸਾਹਿਬ ਮੇਟ ਦਿੰਦੇ ਹਨ।
ਆਸ ਮਨੋਰਥ ਪੂਰਨ ਹੋਵੈ,
ਜਿਹੜੀ ਆਸ਼ਾ ਚਿਰਕਾਲ ਦੀ ਲੱਗੀ ਹੁੰਦੀ ਹੈ ਕਿਸੇ ਪੁਰਸ਼ ਨੂੰ, ਦੀਰਘ ਕਾਲ ਤੱਕ ਇੱਛਾ, ਮਨ ਦੇ ਸੰਕਲਪ ਜਿਹੜੇ ਮਿੰਟ ਮਿੰਟ ਫੁਰਦੇ ਹੈ, ਸਾਰੇ ਉਹਨਾਂ ਦੇ ਪੂਰੇ ਹੋ ਜਾਂਦੇ ਹਨ।
ਭੇਟਤ ਗੁਰ ਦਰਸਾਇਆ ਜੀ।
ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖਣ ਸਾਰ ਹੀ, ਜਿਵੇਂ ਪੰਡਤ ਨੇ ਇੱਛਾ ਕੀਤੀ ਸੀ ਕਿ ਗੁਰੂ ਸਾਹਿਬ ਜੀ ਦਾ ਨਾਮ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਹੈ, ਇਹ ਗੀਤਾ ਦੇ ਅਰਥ ਮੈਨੂੰ ਸੁਣਾਉਣ। ਮਹਾਰਾਜ ਕਹਿਣ ਲੱਗੇ ਪੰਡਤਾ ਜੀ ਅਸੀਂ ਸੁਣਾਤੇ, ਤੈਨੂੰ ਸ਼ੰਕਾ ਰੂਪ ਭਗਵਾਨ ਦੇ ਪੁੱਤਰ ਹਨ, ਇਹਨਾਂ ਨੂੰ ਕਿਸੇ ਪੰਡਤ ਵਾਸਤੇ ਗੀਤਾ ਪੜ੍ਹ ਲਈ ਹੋਣੀ ਹੈ, ਤੂੰ ਉਹ ਲਿਆ ਆਦਮੀ ਉਹ ਤੋਂ ਗੀਤਾ ਦੇ ਅਰਥ ਕਰਾਈਏ ਜਿਹੜਾ ਨਾਮ ਪੜ੍ਹਿਆ ਹੋਵੇ।
ਪੰਡਤ ਭਾਲਣ ਲੱਗਾ, ਗੁੰਗਾ ਝਿਵਰਾਂ ਦਾ ਲੜਕਾ, ਨਾਲੇ ਬੋਲਾ ਸੀ ਨਾਲੇ ਗੁੰਗਾ ਸੀ। ਛੱਜੂ ਨਾਵੇਂ ਝਿਵਰਾਂ ਦੇ ਲੜਕੇ ਨੂੰ ਪੰਜੋਖਰੇ ਨੂੰ ਲੈ ਕੇ ਆ ਗਿਆ। ਮਹਾਰਾਜ ਸਾਹਿਬ ਨੇ ਜਦ ਨਿਗਾਹ ਕੀਤੀ, ਉਸੇ ਵੇਲੇ ਛਟੀ ਰੱਖੀ ਤੇ ਉਹਨੂੰ ਸਾਰੇ ਵੇਦ ਸ਼ਾਸਤਰ ਫੁਰਨ ਲੱਗ ਗਏ। ਕਹਿਣ ਲੱਗੇ, ਕਸਮਨ ਸ਼ਾਸਤਰ ਪ੍ਰਵਿਰਤੇ, ਹੇ ਪੰਡਤਾ ਕਿਹੜੇ ਸ਼ਾਸਤਰ ਅਨੁਸਾਰ ਮੇਰੇ ਨਾਲ ਪ੍ਰਵਿਰਤ ਹੋਣਾ ਚਾਹੁੰਦਾ? ਕਰ ਗੱਲ ਸੁਣ ਕੇ ਪੰਡਤ ਦੀਆਂ ਸੱਤੇ ਸਿੱਧਾਂ ਭੁੱਲ ਗਈਆਂ, ਗੀਤਾ ਦਾ ਸ਼ਲੋਕ ਨਾ ਪੜ੍ਹਨਾ ਆਵੇ। ਫਿਰ ਉਸ ਨੇ ਗੀਤਾ ਦੇ ਸੱਤ ਸੱਤ ਅਰਥ ਕੀਤੇ, ਪੰਡਤ ਜਨੇਊ ਲਾ ਕੇ ਗੁਰੂ ਸਾਹਿਬ ਦਾ ਸਿੱਖ ਬਣ ਗਿਆ। ਇਸ ਪ੍ਰਕਾਰ ਜੇ ਕੋਈ ਮਨੋਰਥ ਹੋਵੇ ਉਹ ਵੀ ਪੂਰਾ ਕਰ ਦਿੰਦੇ ਹੈ ਅਤੇ ਆਸ਼ਾ ਵੀ ਪੂਰੀਆਂ ਕਰ ਦਿੰਦੇ ਹੈ। ਗੁਰੂ ਸਾਹਿਬ ਦੇ ਦਰਸ਼ਨਾਂ ਦਾ ਇਹੋ ਜਿਹਾ ਸਦਕਾ ਹੈ। ਮਹਾਰਾਜ ਨੇ ਕਿਹਾ, ਕਰਾਮਾਤ ਅਸੀਂ ਦਿਖਾਉਣੀ ਤਾਂ ਹੈ ਨਹੀਂ ਸੀ, ਤੂੰ ਗੁਰੂ ਨਾਨਕ ਦੀ ਗੱਦੀ ਤੇ ਸ਼ੰਕਾ ਕੀਤੀ ਹੈ ਵੀ ਇਹ ਬਾਲਕ ਕਿਵੇਂ ਗੁਰੂ ਹੋ ਸਕਦੇ ਹੈ, ਇਹ ਗੁਰੂ ਹਰਕ੍ਰਿਸ਼ਨ ਸਾਹਿਬ ਕਿਵੇਂ ਹੋ ਸਕਦੇ ਹੈ। ਅਸੀਂ ਗੁਰੂ ਨਾਨਕ ਦੀ ਇਹ ਜੋਤ ਦਾ ਅਦਬ ਰੱਖਣ ਵਾਸਤੇ ਭਾਈ ਵਿਖਾਇਆ ਹੈ। ਇਹ ਵੇਖ ਗੁਰੂ ਸਾਹਿਬ ਜੋ ਚਾਹਣ ਕਰ ਸਕਦੇ ਹੈ, ਨਾ ਗੁਰੂ ਬਾਲਕ ਹੈ ਨਾ ਬਿਰਧ ਹੈ, ਗੁਰੂ ਮਹਾਰਾਜ ਸਾਹਿਬ ਇੱਕ ਰਸ ਹਨ। ਇਸ ਪ੍ਰਕਾਰ ਗੁਰੂ ਸਾਹਿਬ ਦਰਸ਼ਨ ਦੇਖ ਕੇ ਸਾਰੀਆਂ ਮਨ ਦੀਆਂ ਸੰਕਲਪਾਂ, ਆਸ਼ਾ, ਮਨੋਰਥ ਸੰਕਲਪ ਪੂਰੇ ਹੋ ਜਾਂਦੇ ਹਨ।
ਭੇਟਤ ਗੁਰ ਦਰਸਾਇਆ ਜੀ।
ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖਣ ਸਾਰ ਹੀ ਪਿਆਰੇ ਜੀ,
ਆਗਮ ਅਗੋਚਰ ਕਿਛ ਮਿਤ ਨਹੀਂ ਜਾਣੀ ਜੀ।
ਉਹ ਪਰਮੇਸ਼ਰ ਮਨ ਦੇ ਸੰਕਲਪ ਦੇ ਅਵਿਸ਼ੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਅੰਤਰੀਵ ਹੈ। ਉਹ ਕਿਸੇ ਪ੍ਰਕਾਰ ਉਹਦੀ ਮਿਤ ਮਰਜ਼ਾਦਾ ਨਹੀਂ ਜਾਣੀ ਜਾ ਸਕਦੀ।
ਸਾਧਕ ਸਿੱਧ ਧਿਆਵੈ ਗਿਆਨੀ,
ਸਾਧਕ ਸਾਧਨਾ ਕਰਨ ਵਾਲੇ, ਜਮਨੇ ਮਾਰਕਾਂ ਵਾਲੇ ਜੋਗੀ ਤੇ ਵੇਦਾਂਤੀ ਜਿਹੜੇ ਅਵਰਾਗ ਵਿਵੇਕ ਆਦਿਕਾਂ ਵਾਲੇ, ਸਿੱਧ ਰਿੱਧੀਆਂ ਸਿੱਧੀਆਂ ਵਾਲੇ, ਗਿਆਨੀ ਵਸਿਸ਼ਟ ਆਦਿਕ ਧਿਆਨ ਲਾ ਕੇ ਧਿਆਉਂਦੇ ਹਨ।
ਖੁਦੀ ਮਿਟੀ ਚੂਕਾ ਭੁਲਾਵਾ।
ਉਹਨਾਂ ਨੂੰ ਇਹ ਦਾਤ ਪ੍ਰਾਪਤ ਜਿਹਨਾਂ ਦੀ ਖੁਦ ਪਸੰਦੀ ਮਿਟ ਗਈ ਹੈ, ਖੁਦ ਹੀ ਹੰਕਾਰ ਮਿਟ ਗਿਆ ਜਿਨ੍ਹਾਂ ਦੇ, ਉਹਨਾਂ ਦਾ ਭੁਲਾਵਾ ਅਗਿਆਨ ਦਾ ਗੁਰੂ ਸਾਹਿਬ ਨੇ ਚੱਕ ਦਿੱਤਾ ਹੈ।
ਗੁਰ ਮਨ ਹੀ ਮਾਹਿ ਪ੍ਰਗਟਾ, ਗੁਰ ਮਨ ਹੀ ਮਹਿ ਪ੍ਰਗਟਾਇਆ ਜੀ।
ਸਤਿਗੁਰੂ ਸਾਹਿਬ ਜੀ ਨੇ, ਗੁਰ ਨੇ, ਰਾਜਨ ਸਿਆਰੀ ਹੈ ਸਤਿਗੁਰਾਂ ਨੇ ਉਹਦੇ ਮਨ ਵਿੱਚ ਹੀ ਵਾਹਿਗੁਰੂ ਪ੍ਰਗਟ ਕਰ ਦਿੱਤਾ ਹੈ ਪਿਆਰੇ ਜੀ।
ਅਨੰਦ ਮੰਗਲ ਕਲਿਆਣ ਨਿਧਾਨਾ,
ਉਹਨਾਂ ਨੂੰ ਆਨੰਦ ਸਰੂਪ ਦੇ ਮੰਗਲ ਗਾਉਣੇ ਕਰਕੇ, ਮਹਾਰਾਜ ਦਾ ਜਸ ਗਾਉਣੇ ਕਰਕੇ ਆਨੰਦ ਸਰੂਪ ਦੇ ਕਲਿਆਣ ਸ਼ਲੋਕ ਸਮੀਪ ਸਰੂਪ ਸੁਜੱਜ ਇਹ ਮੁਕਤੀਆਂ ਵੀ ਮਿਲ ਗਈਆਂ। ਮੁਕਤੀਆਂ ਦਾ ਖਜ਼ਾਨਾ ਕੈਵਲ ਮੋਖ ਵੀ ਪ੍ਰਾਪਤ ਹੋ ਗਈ, ਨਿਧੀਆਂ ਵੀ ਸਾਰੀਆਂ ਨੌ ਨਿਧੀਆਂ ਵੀ ਆ ਕੇ ਪ੍ਰਾਪਤ ਹੋ ਗਈਆਂ। ਨਿਧਾਨਾ ਮੁਕਤੀ ਦਾ ਖਜ਼ਾਨਾ ਅੰਮ੍ਰਿਤ ਨਾਮ ਸਤਿਗੁਰੂ ਜੀ ਨੇ ਬਖਸ਼ ਦਿੱਤਾ।
ਸੂਖ ਸਹਿਜ ਹਰ ਨਾਮ ਵਖਾਨਾ।
ਹਰੀ ਦਾ ਨਾਮ ਜੋ ਕਥਨ ਕੀਤਾ, ਸਹਿਜੇ ਅਚਿਤ ਸੁਖ ਪ੍ਰਾਪਤ ਹੋ ਗਿਆ।
ਹੋਏ ਕਿਰਪਾਲ ਸੁਆਮੀ ਆਪਣਾ,
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾਲੂ ਸੁਆਮੀ ਕਿਰਪਾਲੂ ਹੁੰਦਾ ਹੈ,
ਨਾਉ ਨਾਨਕ ਘਰ ਮਹਿ ਆਇਆ ਜੀ।
ਉਹਨਾਂ ਦੇ ਘਰ ਭਾਈ ਪਰਮੇਸ਼ਰ ਦਾ ਨਾਮ ਆ ਕੇ ਪ੍ਰਾਪਤ ਹੋਇਆ। ਇਹਦੇ ਚ ਧੰਨ ਉਹ ਪੁਰਖ ਹੈ ਜਿਨ੍ਹਾਂ ਦੇ ਵਿੱਚ ਨਾਮ ਹੈ, ਉਹ ਮਹਾਰਾਜ ਦੇ ਸਰੂਪ ਰੂਪੀ ਘਰ ਚ ਆ ਕੇ ਮਿਲ ਗਿਆ ਹੈ, ਜੰਮਣ ਮਰਨ ਤੋਂ ਰਹਿਤ ਹੋ ਗਿਆ ਹੈ। ਐਸੀ ਦਾਤ ਸਤਿਗੁਰਾਂ ਨੇ ਬਖਸ਼ ਦਿੱਤੀ ਹੈ ਪਿਆਰੇ ਜੀ।
ਆਨੰਦ ਮੰਗਲ
ਜਿਨ੍ਹਾਂ ਦੇ ਵਿੱਚ ਨਾਮ ਹੈ, ਆਪ ਮਹਾਰਾਜ ਉਹਨਾਂ ਦੇ ਘਰ ਵਿੱਚ ਆ ਕੇ ਪ੍ਰਗਟ ਹੋ ਗਿਆ ਹੈ ਜੀ।
ਆਨੰਦ ਮੰਗਲ ਕਲਿਆਣ ਨਿਧਾਨਾ, ਸੂਖ ਸਹਿਜ ਹਰ ਨਾਮ ਵਖਾਨਾ।
ਹੋਏ ਕਿਰਪਾਲ ਸੁਆਮੀ ਆਪਣਾ, ਨਾਉ ਨਾਨਕ ਘਰ ਮਹਿ ਆਇਆ ਜੀਉ।
ਨਾਉ ਨਾਨਕ ਘਰ ਮੈਂ ਆਇਆ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।